ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਸੇਵਾ ਮੁਕਤ ਕਰ ਦਿੱਤਾ ਗਿਆ।
ਦੇਖੋ, ਇਹ ਤਾਂ ਸਾਨੂੰ ਉਦਣ ਹੀ ਦੀਦਾ ਸੀਗਾ ਪਹਿਲਾਂ ਜਦੋਂ ਮੀਟਿੰਗ ਕਟਾਣਾ ਸਾਹਿਬ ਹੋਈ ਸੀ। ਇਹ ਇਹ ਮੀਟਿੰਗ ਦੇ ਵਿੱਚ ਵੀ ਕਈ ਮੈਂਬਰਾਂ ਨੇ ਕਿਹਾ ਵੀ ਇਹਨੂੰ ਜਿਹੜਾ ਆ ਜਥੇਦਾਰ ਨੂੰ ਇਹ ਕਹਿਣ ਦਾ ਕੀ ਹੱਕ ਸੀਗਾ ਵੀ ਇਹ ਜਿਹੜੇ ਕੱਲੇ ਕੱਲੇ ਨੂੰ ਕਰਕੇ ਵੀ ਇਹ ਵੀ ਉੱਥੇ ਸਜ਼ਾ ਹੋ ਸਕਦੀ ਆ ਸੁਖਬੀਰ ਸਿੰਘ ਨੂੰ, ਜੋ Akal Takht ਤੋਂ ਕਿਹਾ ਗਿਆ ਵੀ ਕੱਲਾ ਕੱਲਾ ਹਾਂ ਜਾਂ ਨਾ ਵਿੱਚ ਜਵਾਬ ਦੇ, ਉਹਦੇ ਕਰਕੇ ਇਹ ਸਭ ਕੁਝ ਕੀਤਾ ਗਿਆ। ਅੱਜ ਵੀ ਇਹ ਗੱਲ ਉੱਠੀ ਸੀ ਕਿ ਜੇ ਅਸੀਂ ਜਿਹੜੇ ਸਿੰਘ ਸਾਹਿਬ ਦਾ ਜਿਹੜਾ ਰੁਤਬਾ ਆ ਉਹਨੂੰ ਨਿਰਪੱਖ ਨਹੀਂ ਰੱਖਾਂਗੇ, ਉਹ ਸਿੱਖ ਕੌਮ ਦੇ ਜਿਹੜੇ ਬੁੱਧੀਜੀਵ ਆ ਜਾਂ ਹੋਰ ਰਲ ਕੇ ਉਹਨੂੰ ਲਾਉਣ ਤੇ ਉਹਨੂੰ ਬਾਅਦ ਲਾਉਣ ਦਾ ਜਿਹੜਾ ਅਖਤਿਆਰ ਆ ਉਹ ਜਿਹੜੀ ਉਹਨਾਂ ਕੋਲੇ ਪਾਵਰ ਹੋਵੇ ਵੀ ਜਦ ਤਾਈਂ ਕੋਈ ਵੀ ਜਥੇਦਾਰ ਸਹੀ ਫੈਸਲਾ ਨਹੀਂ ਕਰ ਸਕਦਾ।
ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਸੇਵਾ ਮੁਕਤ ਕਰ ਦਿੱਤਾ ਗਿਆ ਵਾ। ਸੇਵਾ ਮੁਕਤ ਕਰਨ ਦੇ ਟਾਈਮ ਦੇ ਵਿੱਚ ਜਿਹੜੇ ਜਿਹੜੇ ਅੰਦਰ ਮੈਂਬਰ ਹਾਜ਼ਰ ਸੀ, ਉਹ ਸਾਡੇ ਨਾਲ ਜੁੜ ਚੁੱਕੇ ਆ। ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਆ। Paramjit Singh Raipur ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ, ਵਛੋਆ ਸਾਹਿਬ ਨਾਲ ਸਾਡੇ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ।
ਹਾਂਜੀ ਹਾਂ, ਤਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਕੀ ਗੱਲਬਾਤ ਹੋਈ ਅੰਦਰ ਜਦੋਂ ਇਹ ਫੈਸਲਾ ਲਿਆ ਗਿਆ ਤੇ ਤੁਹਾਡਾ ਰੁਖ ਕੀ ਸੀ ਉਦੋਂ?
ਦੇਖੋ, ਇਹ ਤਾਂ ਸਾਨੂੰ ਉਦਣ ਹੀ ਦੀਦਾ ਸੀਗਾ ਪਹਿਲਾਂ ਜਦੋਂ ਮੀਟਿੰਗ ਕਟਾਣਾ ਸਾਹਿਬ ਹੋਈ ਸੀ, ਜਦੋਂ ਅੱਜ ਵੀ ਜਿਹੜੇ ਪੰਥਕ ਮੁੱਦਿਆਂ ਤੇ ਵਿਚਾਰਾਂ ਵਾਲੀ ਗੱਲ ਹੀ ਸੀਗਾ, ਜਿਹੜਾ ਏਜੰਡਾ ਸੀਗਾ ਉਦਣ ਵੀ ਕਟਾਣਾ ਸਾਹਿਬ ਵੀ ਇਹੀ ਰੱਖਿਆ ਗਿਆ ਸੀ ਤੇ ਅੱਜ ਵੀ ਅਸੀਂ ਇਹਨਾਂ ਨੂੰ ਇਹੀ ਕਿਹਾ ਸੀ ਵੀ ਜਿਹੜਾ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਂ ਨੇ ਫੈਸਲਾ ਲਿਆ, ਜਿਹਦੀ ਸਾਰੀ ਦੁਨੀਆ 'ਚ ਉਹ ਸਿੱਖਾਂ ਨੇ ਜਿਹੜੀ ਆ ਵਧੀਆ ਉਹਨੂੰ ਮੰਨਿਆ ਸੀਗਾ ਵੀ ਇਹਦੇ ਨਾਲ ਸਿੱਖ ਕੌਮ 'ਚ Akal Takht ਸਾਹਿਬ ਦੇ ਸਰਬਉੱਚਤਾ ਹੋਈ ਆ, ਪਰ ਇਹਨਾਂ ਨੇ ਉਹਦੇ ਕਰਕੇ ਜਿਹੜਾ ਜੋ ਉਹ 'ਚ ਫੈਸਲਾ ਹੋਇਆ ਸੀਗਾ, ਇਹਨਾਂ ਨੂੰ ਜੇ ਤੇ ਇਹਨਾਂ ਦੇ ਮੁਤਾਬਕ ਫੈਸਲਾ ਕਰਦੇ ਫੇਰ ਤਾਂ ਠੀਕ ਸੀ, ਤੇ ਇਹਨਾਂ ਨੇ ਜੇ ਇਹਨਾਂ ਨੂੰ ਪ੍ਰਧਾਨ ਸਾਹਿਬ ਦੇ ਬਾਰੇ ਜਾਂ ਫੈਸਲਾ ਕੀਤਾ ਗਿਆ ਜਾਂ ਜਿਹੜਾ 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 ਫਖਰੇ ਕੌਮ ਦਾ ਇਹਨਾਂ ਨੂੰ ਅਵਾਰਡ ਦਿੱਤਾ ਗਿਆ ਸੀ ਵਾਪਸ ਲਿਆ ਗਿਆ, ਤੇ ਇਕੱਲੇ ਇਕੱਲੇ ਨੂੰ ਇਹ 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 ਮੀਟਿੰਗ ਦੇ ਵਿੱਚ ਵੀ ਕਈ ਮੈਂਬਰਾਂ ਨੇ ਕਿਹਾ ਵੀ ਇਹਨੂੰ ਜਿਹੜਾ ਆ ਜਥੇਦਾਰ ਨੂੰ ਇਹ ਕਹਿਣ ਦਾ ਕੀ ਹੱਕ ਸੀਗਾ ਵੀ ਇਹ ਜਿਹੜੇ ਇਕੱਲੇ ਇਕੱਲੇ ਨੂੰ ਕਰਕੇ ਵੀ ਵੀ ਉੱਥੇ ਸਜ਼ਾ ਹੋ ਸਕਦੀ ਆ ਸੁਖਬੀਰ ਸਿੰਘ ਨੂੰ, ਜੋ Akal Takht ਤੋਂ ਕਿਹਾ ਗਿਆ ਵੀ ਕੱਲਾ ਕੱਲਾ ਹਾਂ ਜਾਂ ਨਾ ਵਿੱਚ ਜਵਾਬ ਦੇ, ਉਹਦੇ ਕਰਕੇ ਇਹ ਸਭ ਕੁਝ ਕੀਤਾ ਗਿਆ।
ਤੁਹਾਨੂੰ ਲੱਗਦਾ ਦੋ ਤਰੀਕ ਨੂੰ ਜਿਹੜੇ ਫੈਸਲੇ ਹੋਏ ਆ, ਉਹਨਾਂ ਫੈਸਲੇ ਦੇ ਕਾਰਨ ਹੀ ਅੱਜ ਗਿਆਨੀ ਹਰਪ੍ਰੀਤ ਛੁੱਟੀ ਹੋਈ ਆ, ਕਿਉਂਕਿ ਉਹਨਾਂ ਉੱਤੇ ਜਿਹੜਾ ਦੋਸ਼ ਲੱਗੇ ਸੀ, ਉਹ ਕਹਿੰਦੇ ਕਿ ਦੋਸ਼ ਸਾਬਤ ਹੋ ਚੁੱਕੇ ਆ। ਕੀ ਲੱਗਦਾ, ਤੁਹਾਡੇ ਅੰਦਰ ਗੱਲਬਾਤ ਹੋਈ ਸੀ ਕਿ ਦੋਸ਼ਾਂ ਦੀ ਗੱਲ ਚੱਲੀ ਜਾਂਦੀ?
ਨਹੀਂ, ਦੋਸ਼ਾਂ ਦੀ ਤਾਂ ਉਹ ਜਿਹੜਾ ਅੱਗੇ ਉਹ ਜਥੇਦਾਰ ਸਾਹਿਬ ਕਹਿ ਹਟੇ ਆ, ਜਿਹੜੇ ਰਘੁਜੀਤ ਸਿੰਘ ਵਿਰਕ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਸੇ ਟਾਈਮ ਪੰਜ ਮਹਾਰਾਜ ਦੇ ਸਰੂਪ ਉੱਥੇ ਛਾੜੇ ਗਏ ਸੀਗੇ, ਛੱਡ ਗਏ ਸੀ, ਤੇ ਉਹਦਾ ਇਹਨਾਂ ਨੇ ਜਿਹੜਾ ਉਹਨਾਂ ਦੀ ਜੋ ਸ਼੍ਰੋਮਣੀ Akali Dal ਜਾਂ SGPC ਵੱਲੋਂ ਜਿਸ ਤਰ੍ਹਾਂ ਆਪਾਂ ਨੂੰ ਉਹਨਾਂ ਨੂੰ ਪਛਤਾਤਾਪ ਕਰਨਾ ਚਾਹੀਦਾ, ਉਹ ਵੀ ਨਹੀਂ ਕੀਤਾ ਸੀ। ਇਸ ਕਰਕੇ ਉਹਨੂੰ ਤਨਖਾਹੀਆ ਕਰਾਰ ਦਿੱਤਾ ਸੀ। ਇੱਕ ਤਨਖਾਹੀਆ ਕਰਾਰ ਉਹੀ ਜਾਤ ਦਾ ਉਹੀ ਇੰਚਾਰਜ ਸੀ।
ਇਹ ਤੇ ਇਹ ਤੇ ਸਿੰਘ ਸਾਹਿਬ ਨੇ ਵੀ ਕਿਹਾ ਸੀ, ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰਦੇ, ਉਹਨਾਂ ਨੇ ਵੀ ਕਿਹਾ ਸੀ ਕਿ ਮੇਰੇ ਵਾਸਤੇ ਜਾਂਚ ਹੀ ਉਹ ਬਿਠਾ ਰਹੇ ਹੋ ਜਿਨ੍ਹਾਂ ਨੂੰ ਦਾਗੀ ਕਰਾਰ ਦਿੱਤਾ ਹੋਇਆ ਵਾ, Akali Dal ਦੇ ਮੇਨ ਨੁਮਾਇੰਦੇ ਆ।
ਨਹੀਂ, ਉਹਨੇ ਤਾਂ ਪਹਿਲਾਂ ਕਹਿ ਦਿੱਤਾ ਸੀ, ਇਹ ਜਾਂਚ ਤਾਂ ਪਹਿਲਾਂ ਹੀ ਹੋ ਚੁੱਕੀ ਆ। ਜੋ ਦੋ ਤਰੀਕ ਨੂੰ ਇਹਨਾਂ ਨੇ ਫੈਸਲਾ ਕੀਤਾ ਸੀਗਾ, ਉਹ ਉਦਣ ਹੀ ਸੋਚਦਾ, ਜੇ ਤਾਂ ਉਹਨਾਂ ਦੀ ਮੰਨ ਲੈਂਦੇ ਫਿਰ ਤਾਂ ਠੀਕ ਸੀ, ਜੇ ਨਹੀਂ ਮੰਨੀ ਤੇ ਉਹਨਾਂ ਤੇ ਇਹ ਕਰ ਦਿੱਤਾ ਗਿਆ। ਅੰਦਰ ਸਿੱਧਾ ਮੈਂਬਰਾਂ ਨੇ ਕਿਹਾ ਵੀ ਇਹਨੇ ਪ੍ਰਧਾਨ ਨੂੰ ਜਾਂ ਬਾਕੀਆਂ ਨੂੰ ਜਿਹੜਾ ਕਿਹਾ ਵੀ ਹਾਂ ਜਾਂ ਨਾ ਵਿੱਚ ਜਵਾਬ ਦਿਓ, ਜਾਂ ਫਖਰੇ ਕੌਮ ਦਾ ਅਵਾਰਡ ਜਿਹੜਾ।
ਅੰਦਰ ਇਹ ਗੱਲਾਂ ਬਾਤਾਂ ਹੋਈਆਂ ਤੁਹਾਡੇ ਨਾਲ ਜਦੋਂ ਹੋਈਆਂ ਸੀ, ਜਿਹੜੇ ਅੰਦਰ ਕਮੇਟੀ ਦੇ ਬਾਕੀ ਮੈਂਬਰ ਸੀ ਜਿਹੜੇ ਕਿ ਇੱਕ ਧੜੇ ਨਾਲ ਜੁੜੇ ਹੋਏ ਆ, ਉਹਨਾਂ ਨੇ ਸਵਾਲ ਚੱਕੇ ਸੀ ਇਹਨਾਂ ਗੱਲਾਂ?
ਬਿਲਕੁਲ ਬਿਲਕੁਲ, ਇਹ ਸਵਾਲ ਚੁੱਕੇ ਆ ਵੀ ਜੋ ਜੇ ਜਥੇਦਾਰ ਸਾਹਿਬ ਨੇ ਜਿਹੜਾ ਇਹ ਕਿਹਾ ਵੀ ਹਾਂ ਜਾਂ ਨਾ ਵਿੱਚ ਜਵਾਬ ਦਿਓ, ਉਹਦੇ ਨਾਲ ਸੁਖਬੀਰ ਸਿੰਘ ਨੂੰ ਜਿਹੜਾ ਸਜ਼ਾ ਵੀ ਹੋ ਸਕਦੀ ਆ, ਵੀ ਉਹ ਕੋਈ ਨਹੀਂ ਚਾਹੁੰਦੇ ਸੀ ਇਦਾਂ ਹੋਵੇ, ਤੇ ਜਿਹੜੇ ਨਾਲ ਸਾਰੀ ਦੁਨੀਆ 'ਚ ਇਸ ਫੈਸਲੇ ਨੂੰ ਸਰਾਹਿਆ ਗਿਆ।
Raipur ਸਾਹਿਬ, ਫਿਰ ਤੁਸੀਂ ਵਿਰੋਧ ਕੀਤਾ ਇਸ ਗੱਲ ਦਾ, ਤੁਹਾਡੇ ਵੱਲੋਂ ਕੀ ਸੀ ਪ੍ਰਤੀਕਰਮ ਉਸ ਟਾਈਮ?
ਅਸੀਂ ਤਾਂ ਅਸੀਂ ਤਾਂ ਇਹ ਕਿਹਾ ਵੀ ਜੇ ਆਪਾਂ Akal Takht ਨੂੰ ਸੁਪਰੀਮ ਮੰਗਦੇ ਹਾਂ, ਜੇ ਅਸੀਂ ਉਹਨੂੰ ਸੁਪਰੀਮ ਮੰਗਦੇ ਹਾਂ, ਸੁਪਰੀਮ ਕੋਰਟ ਹੋਵੇ, ਇੱਕ ਹਾਈ ਕੋਰਟ ਉਹਦੀ ਇਨਕੁਆਇਰੀ ਕਰੇ, ਉਹ ਨਹੀਂ ਵੈਲਿਡ ਉਹ। ਤੇ ਇਸ ਇਸ ਕਰਕੇ ਜਿਹੜਾ ਆ ਅਸੀਂ ਉੱਥੇ ਲਿਖਤੀ ਨੋਟ ਵੀ ਦਿੱਤਾ ਤਿੰਨਾਂ ਮੈਂਬਰਾਂ ਨੇ। ਹਾਂ, ਤੇ
ਇਸ ਟਾਈਮ ਦੇ ਉੱਤੇ ਜਿਹੜਾ ਫੈਸਲਾ ਲਿਆ ਗਿਆ ਤੋਂ ਬਾਅਦ ਦੇ ਵਿੱਚ ਕਾਰਜਕਾਰੀ ਜਥੇਦਾਰ ਸ਼ਾਇਦ ਲਾ ਦਿੱਤੇ ਗਿਆ, ਤੁਹਾਨੂੰ ਲੱਗਦਾ?
ਹਾਂਜੀ ਹਾਂਜੀ, ਉਹ ਗਿਆਨੀ ਜਗਤਾਰ ਸਿੰਘ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ।
ਜੇ Raipur ਸਾਹਿਬ ਗੱਲ ਕਰੀਏ, ਪਹਿਲਾਂ ਵੀ ਇਹੋ ਜਿਹੇ ਫੈਸਲੇ ਆਏ ਆ, ਜੇ ਭਾਈ ਰਣਜੀਤ ਸਿੰਘ ਦੀ ਗੱਲ ਕਰਦੇ ਆ, ਹੋਰ ਸਿੰਘ ਸਾਹਿਬਾਨਾਂ ਨੂੰ ਲਿਆਉਣ ਵੇਲੇ ਤਰੀਕਾ ਹੋਰ ਹੁੰਦਾ ਵਾ, ਲਾਹੁਣ ਵੇਲੇ ਤਰੀਕਾ ਹੋਰ ਹੁੰਦਾ ਵਾ, ਇਹਦੇ ਵਾਸਤੇ ਕਿਵੇਂ ਵੇਖਦੇ ਹੋ? ਕੌਮ ਦਾ ਧਿਆਨ ਅੱਜ ਇੱਧਰਲੇ ਪਾਸੇ ਸੀ, ਖਾਸ ਕਰਕੇ ਪੰਥਕ ਸਫਾਂ ਦੇ ਵਿੱਚ ਧਿਆਨ।
ਅੱਜ ਵੀ ਇਹ ਗੱਲ ਉੱਠੀ ਸੀ ਵੀ ਜੇ ਅਸੀਂ ਜਿਹੜੇ ਸਿੰਘ ਸਾਹਿਬ ਦਾ ਜਿਹੜਾ ਰੁਤਬਾ ਆ ਉਹਨੂੰ ਨਿਰਪੱਖ ਨਹੀਂ ਰੱਖਾਂਗੇ, ਉਹ ਸਿੱਖ ਕੌਮ ਦੇ ਜਿਹੜੇ ਬੁੱਧੀਜੀਵ ਆ ਜਾਂ ਹੋਰ ਰਲ ਕੇ ਉਹਨੂੰ ਲਾਉਣ ਤੇ ਉਹਨੂੰ ਬਾਅਦ ਲਾਉਣ ਦਾ ਜਿਹੜਾ ਅਖਤਿਆਰ ਆ ਉਹ ਜਿਹੜੀ ਉਹਨਾਂ ਕੋਲੇ ਪਾਵਰ ਹੋਵੇ ਵੀ ਜਦ ਤਾਈਂ ਕੋਈ ਵੀ ਜਥੇਦਾਰ ਸਹੀ ਫੈਸਲਾ ਨਹੀਂ ਕਰ ਸਕਦਾ।
ਧੰਨਵਾਦ ਜੀ। Paramjit Singh Raipur ਸਾਡੇ ਨਾਲ ਸੀ, ਉਹਨਾਂ ਕਿਹਾ ਕਿ ਅਸੀਂ ਵਿਰੋਧ ਕੀਤਾ ਸੀ ਜਦੋਂ ਸਿੰਘ ਸਾਹਿਬ ਨੂੰ ਲਾਹੁਣ ਦੀ ਗੱਲ ਹੋਈ ਆ, ਵਿਰੋਧ ਕੀਤਾ ਗਿਆ ਸੀ, ਪਰ ਜੇ ਦੂਜੇ ਧੜੇ ਦੀ ਗੱਲ ਕਰਦੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਫੈਸਲੇ ਸੀ Akal Takht ਸਾਹਿਬ ਦੇ ਫੈਸਲੇ ਲਏ ਗਏ ਸੀ, ਉਹਨਾਂ ਫੈਸਲਿਆਂ ਦੇ ਵਿੱਚ ਹਾਂ ਤੇ ਨਾ ਦੇ ਜਵਾਬ ਸੁਖਬੀਰ ਸਿੰਘ ਬਾਦਲ ਕੋਲ ਲਏ ਗਏ, ਜੇ ਤੇ ਉਹਦੇ ਕਿੰਤੂ ਵੀ ਹੋਈ ਕਿ ਇਸ ਤਰ੍ਹਾਂ ਨਹੀਂ ਸੀ ਚਾਹੀਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਹਾਂ ਜਾਂ ਨਾ ਦੇ ਵਿੱਚ ਹੀ ਕੇਵਲ ਜਵਾਬ ਦੇਣ, ਉਹਦੇ ਨਾਲ ਆਉਣ ਵਾਲੇ ਸਮੇਂ ਸਜ਼ਾ ਹੋ ਸੀ, ਜੋ Paramjit Singh Raipur ਨੇ ਕਿਹਾ। ਕਹਿੰਦੇ ਕਿ ਅਸੀਂ ਵਿਰੋਧ ਵੀ ਕੀਤਾ ਸੀ, ਪਰ ਉਸ ਸਮੇਂ ਲਿਖਤੀ ਜੋ ਵੀ ਆਇਆ ਸੀ, ਉੱਥੇ ਜੋ ਫੈਸਲੇ ਲਏ ਗਏ ਸੀ, ਫੈਸਲੇ ਦੇ ਵਿਰੋਧ ਹੋਣ ਦੇ ਬਾਵਜੂਦ ਵੀ ਗਿਆਨੀ ਹਰਪ੍ਰੀਤ ਸਿੰਘ ਸੇਵਾਵਾਂ ਖਤਮ ਹੋ ਚੁੱਕੀਆਂ ਵਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਵੱਲੋਂ ਲਾਏ ਇਲਜ਼ਾਮਾਂ ਤੋਂ ਬਾਅਦ ਦੇ ਵਿੱਚ ਜੋ ਪੜਤਾਲ ਹੋਈ, ਸ਼ਾਇਦ ਥੋੜ੍ਹੀ ਦੇਰ ਤੱਕ ਉਹ ਵੀ ਸਾਹਮਣੇ ਆ ਜਾਊਗਾ ਕਿ ਪੜਤਾਲ ਦੇ ਵਿੱਚ ਫੈਸਲੇ ਕੀ ਆਏ ਸੀ, ਜਿਹੜੀ ਪੜਤਾਲ ਹੋਈ ਸੀ, ਕਿਹੜੀ ਗਲਤੀ ਉਹਨਾਂ ਕੋਲੋਂ ਹੋਈ, ਜਿਹੜਾ ਇੱਕ ਵੱਡਾ ਫੈਸਲਾ ਲਿਆ ਗਿਆ ਅੱਜ, ਉਸ ਗਲਤੀ ਦਾ ਖਮਿਆਜਾ ਭੁਗਤਣਾ ਪਿਆ ਜਿਹੜਾ ਅੱਜ ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਾਉਣ ਤੋਂ ਬਾਅਦ ਕੱਢਿਆ ਗਿਆ ਵਾ ਉਹਨਾਂ ਨੂੰ। ਥੋੜ੍ਹੀ ਦੇਰ ਤੱਕ ਸ਼ਾਇਦ ਉਹ ਵੀ ਮੀਡੀਆ ਦੇ ਵਿੱਚ ਆ ਜਾਊਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ ਅਸੀਂ ਕਿ ਕਿਹੜੀਆਂ ਵੱਡੀਆਂ ਗਲਤੀਆਂ ਸੀ ਜਿਹੜੀਆਂ ਗਿਆਨੀ ਹਰਪ੍ਰੀਤ ਸਿੰਘ ਕੋਲੋਂ ਹੋਈਆਂ। ਤੇ ਤਖਤ ਜਥੇਦਾਰ ਸਾਹਿਬ ਦੀ ਉਪਾਧੀ ਹੁੰਦੀ ਆ, ਬੜਾ ਵੱਡਾ ਪਦਵਾ ਪਦਵੀ ਹੁੰਦੀ ਆ, ਜਿਹੜੀਆਂ ਸੇਵਾਵਾਂ ਵਾਪਸ ਲੈ ਲਈਆਂ ਗਈਆਂ ਵਾ। ਪਰ ਜਿਵੇਂ ਰਾਏਪੁਰ ਸਾਹਿਬ ਨੇ ਵੀ ਕਿਹਾ ਕਿ ਜਦੋਂ ਲੈ ਕੇ ਆਉਣਾ ਹੁੰਦਾ ਵਾ ਉਦੋਂ ਕੁਝ ਹੋਰ ਢੰਗ ਤਰੀਕੇ ਹੁੰਦੇ ਆ, ਪਰ ਲਾਉਣ ਵੇਲੇ ਢੰਗ ਤਰੀਕੇ ਜਿਹੜੇ ਚੰਗੇ ਨਹੀਂ ਹੈਗੇ। ਸਿੱਖ ਵਿਦਵਾਨਾਂ ਦੀ ਮੀਟਿੰਗ ਹੋਣੀ ਚਾਹੀਦੀ ਆ, ਬੁੱਧੀਜੀਵੀਆਂ ਦੀ ਮੀਟਿੰਗ ਹੋਣੀ ਚਾਹੀਦੀ ਆ, ਕੋਈ ਵਿਧੀ ਵਿਧਾਨ ਹੋਵੇ। ਪਰ ਅੰਦਰ ਜੋ ਗੱਲਬਾਤ ਹੋਈ, ਕਹਿੰਦੇ ਕਿ ਜ਼ਿਆਦਾਤਰ ਜਿਹੜੇ ਮੈਂਬਰ ਸਾਹਿਬਾਨ ਸੀ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜੋ ਸੁਖਬੀਰ ਸਿੰਘ ਬਾਦਲ ਦੇ ਵਿਰੋਧ ਦੇ ਵਿੱਚ ਇਹਨਾਂ ਨੇ ਫੈਸਲਾ ਲਿਆ ਵਾ, ਕਿਉਂਕਿ ਹਾਂ ਜਾਂ ਨਾ ਦਾ ਜਵਾਬ ਹੀ ਕੇਵਲ ਤਖਤ ਸਾਹਿਬ ਤੋਂ ਫੈਸਲਾ ਸੀ ਕਿ ਸੁਖਬੀਰ ਸਿੰਘ ਬਾਦਲ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣ, ਉਸ ਕਾਰਨ ਸੁਖਬੀਰ ਸਿੰਘ ਬਾਦਲ ਨੂੰ ਆਉਣ ਸਮੇਂ 'ਚ ਸਜ਼ਾ ਵੀ ਹੋ ਸਕਦੀ ਆ। ਇਹ ਅੰਦਰ ਦੀ ਗੱਲ ਆ ਜੋ ਕਿ Paramjit Singh Raipur ਨੇ ਦੱਸੀ। ਹੋਰ ਵੀ ਕੋਸ਼ਿਸ਼ ਕਰਦੇ ਹਾਂ ਆਪਾਂ, ਜਸਵੰਤ ਸਿੰਘ ਪੜੈਲ ਜੀ ਵੀ ਉੱਥੇ ਸੀ, ਹੋਰ ਵੀ ਆਗੂ ਸਾਹਿਬਾਨ ਉੱਥੇ ਸੀ, ਉਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕਰਦੇ ਹਾਂ। ਪਰ ਅੱਜ ਜਿਹੜੀਆਂ ਸੇਵਾਵਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਖਤਮ ਕਰ ਦਿੱਤੀਆਂ ਗਈਆਂ ਵਾ, ਕਈ ਦਿਨ ਤੋਂ ਚਰਚਾਵਾਂ ਦਾ ਦੌਰ ਸੀ ਜਿਹਨੂੰ ਕਿਤੇ ਨਾ ਕਿਤੇ ਹੁਣ ਵਿਰਾਮ ਲੱਗ ਚੁੱਕਾ ਵਾ। ਪਰ ਚਰਚਾਵਾਂ ਦੇ ਦੌਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪਾਸੇ ਇੱਕ ਉਂਗਲ ਤੇ ਜ਼ਰੂਰ ਉੱਠੀ ਆ ਕਿ ਉਹਨਾਂ ਨੂੰ ਦੋਸ਼ੀ ਸਾਬਤ ਕਰ ਦਿੱਤਾ ਗਿਆ ਵਾ। ਉਹ ਦੋਸ਼ ਸਾਬਤ ਕਰਨ ਵਾਸਤੇ ਰਘੁਜੀਤ ਸਿੰਘ ਵਿਰਕ ਜਾਂ ਦੋ ਮੈਂਬਰ ਸੀ ਜਿਹੜੇ ਜਿਨ੍ਹਾਂ ਨੇ ਪੜਤਾਲ ਕੀਤੀ। ਵੇਖਦੇ ਹਾਂ ਦੋਸ਼ ਕਿਹੜੇ ਸੀ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਲਾ ਦਿੱਤੇ ਗਏ ਆ।